ਮਾਰਕੀਟ ਦੇ ਵਿੱਚ ਬਣੇ ਘਿਓ ਦੀ ਸ਼ੁੱਧਤਾ ਬਾਰੇ ਪਤਾ ਨਹੀਂ ਲਗਾਇਆ ਜਾ ਸਕਦਾ, ਪਰ ਪਿੰਡ ਦੇ ਵਿੱਚ, ਘਰਾਂ ਦੇ ਵਿੱਚ ਬਣਾਇਆ ਸ਼ੁੱਧ ਘਿਓ ਹਰ ਇੱਕ ਨੂੰ ਅਟਰੈਕਟ ਵੀ ਕਰਦਾ ਹੈ ਔਰ ਹਰ ਇੱਕ ਨੂੰ ਪਤਾ ਵੀ ਹੁੰਦਾ ਹੈ। ਜੇਕਰ ਤੁਸੀਂ ਇੱਕ ਪਸ਼ੂ ਦੇ ਦੁੱਧ ਦੇ ਨਾਲ ਮਹੀਨੇ ਦੇ ਵਿੱਚ ਦਸ ਕਿਲੋ ਘਿਓ ਵੀ ਬਣਾਉਂਦੇ ਹੋ ਤਾਂ ਤੁਸੀਂ ਮਹੀਨੇ ਦਾ ਨੌਂ ਹਜ਼ਾਰ ਰੁਪਇਆ ਕਮਾ ਲੈਂਦੇ ਹੋ। ਇਹ ਇੱਕ ਮਿਨੀਮਮ ਐਵਰੇਜ ਕੱਢੀ ਹੈ, ਪਰ ਇਸ ਦੀ ਕੁਆਲਿਟੀ ਤੇ ਕੁਆਂਟੀਟੀ ਤੁਹਾਡੇ ਤੇ ਡਿਪੈਂਡ ਕਰਦੀ ਹੈ, ਤੁਸੀਂ ਕਿਸ ਤਰੀਕੇ ਦਾ ਪਸ਼ੂ ਨੂੰ ਚਾਰਾ ਦਿੰਦੇ ਹੋ ਔਰ ਉਸ ਦਾ ਰੱਖ ਰਖਾਓ ਕਿਸ ਤਰੀਕੇ ਦਾ ਕਰਦੇ ਹੋ। ਜਦੋਂ ਤੁਸੀਂ ਆਪਣੇ ਘਿਓ ਨੂੰ ਕੁਝ ਕੁ ਲੋਕਾਂ ਨੂੰ ਵੇਚ ਦਿੱਤਾ ਤਾਂ ਆਟੋਮੈਟਿਕਲੀ ਤੁਹਾਡਾ ਨਾਮ ਵੀ ਬਣਨਾ ਸ਼ੁਰੂ ਹੋ ਜਾਏਗਾ ਔਰ ਲੋਕ ਉਸ ਚੀਜ਼ ਨੂੰ ਮਾਊਥ ਟੂ ਮਾਊਥ ਸਪਰੈਡ ਵੀ ਕਰਨਾ ਸ਼ੁਰੂ ਕਰ ਦੇਣਗੇ। ਜਦੋਂ ਤੁਸੀਂ ਆਪਣੇ ਘਿਓ ਨੂੰ ਕੁਝ ਕੁ ਲੋਕਾਂ ਨੂੰ ਸੇਲ ਕਰ ਦਿੱਤਾ ਤਾਂ ਆਟੋਮੈਟਿਕਲੀ ਤੁਹਾਡੀ ਪਬਲਿਸਿਟੀ ਹੋ ਜਾਏਗੀ, ਕਿਉਂਕਿ ਤੁਹਾਡੇ ਘਿਓ ਦੇ ਵਿੱਚ ਕੁਆਲਿਟੀ ਹੋਏਗੀ ਜੋ ਬਾਜ਼ਾਰ ਵਾਲੇ ਘਿਓ ਦੇ ਵਿੱਚ ਨਹੀਂ ਹੈ। ਸਿਰਫ ਘਿਓ ਹੀ ਨਹੀਂ, ਤੁਸੀਂ ਘਿਓ ਦੇ ਨਾਲ ਨਾਲ ਲੱਸੀ ਨੂੰ ਵੀ ਵੇਚ ਸਕਦੇ ਹੋ। ਅੱਜ ਕੱਲ੍ਹ ਜੇ ਮੋਹਾਲੀ ਵਰਗੇ ਸ਼ਹਿਰਾਂ ਦੀ ਗੱਲ ਕੀਤੀ ਜਾਏ ਤਾਂ ਬਹੁਤ ਸਾਰੇ ਪਿੰਡਾਂ ਦੇ ਲੋਕ ਮੋਹਾਲੀ ਦੇ ਸ਼ਹਿਰਾਂ ਦੇ ਵਿੱਚ ਆ ਕੇ ਲੱਸੀ ਨੂੰ ਵੇਚਦੇ ਨੇ ਔਰ ਇਹਦੇ ਨਾਲ ਨਾਲ ਸ਼ਹਿਰ ਦੇ ਲੋਕ ਲੱਸੀ ਨੂੰ ਪੀਣਾ ਵੀ ਪਸੰਦ ਕਰਦੇ ਨੇ, ਸਪੈਸ਼ਲੀ ਜੋ ਲੱਸੀ ਪਿੰਡਾਂ ਤੋਂ ਆਈ ਹੁੰਦੀ ਹੈ। ਇਹ ਤਾਂ ਉਹੀ ਗੱਲ ਹੋ ਗਈ, ਇੱਕ ਪੰਥ ਦੋ ਕਾਜ। ਇੱਕ ਤਾਂ ਤੁਸੀਂ ਘਿਓ ਵੇਚਿਆ, ਨਾਲ ਦੇ ਨਾਲ ਤੁਸੀਂ ਲੱਸੀ ਵੀ ਵੇਚ ਦਿੱਤੀ।